ਸਵਾ ਲੱਖ ਸੇ ਏਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ। ਪੀਓ ਪੋਹਲ ਖੰਡੇ ਧਾਰ ਹੋਵੈ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਐਤਕੀ ਵਿਸਾਖੀ ਹੈ, ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਬਹੁਤ ਜ਼ਿਆਦਾ ਭਰੀ ਹੋਈ ਹੈ। ਉਵੇਂ ਹੀ ਜਿਹੜੇ ਹੈ ਗੱਤਕਾ ਮੁਕਾਬਲੇ ਹਰ ਸਾਲ ਜਿੱਥੇ ਆਪਾਂ ਹੋਲੇ ਮਹੱਲੇ ਤੇ ਦਰਸ਼ਨ ਕਰਦੇ ਹਾਂ, ਉਵੇਂ ਹੀ ਤੁਸੀਂ ਇੱਥੇ ਵੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਗੱਤਕੇ ਦੇ ਜੌਹਰ ਆਪ ਜੀ ਦੇਖ ਰਹੇ ਹੋ।
ਸਾਜਨਾ ਦਿਵਸ ਵਿਸਾਖੀ ਮੌਕੇ ਬੁੱਢਾ ਦਲ ਮੁਖੀ ਬਾਬਾ ਬਲਵੀਰ ਸਿੰਘ ਸ਼੍ਰੋਮਣੀ ਪੰਥ ਰਤਨ ਸੇਵਾ ਰਤਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਬਾਬਾ ਜੀ, ਅੱਜ ਖਾਲਸੇ ਦਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੁਸੀਂ ਗੱਤਕਾ ਮੁਕਾਬਲੇ ਕਰਾਏ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ?
ਬਹੁਤ ਹੀ ਸਤਿਗੁਰਾਂ ਦੀ ਕਿਰਪਾ ਹੈ। ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਖਾਲਸਾ ਪੰਥ ਸਿਰਜਣਾ ਦਿਵਸ ਦੀਆਂ, ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਖਾਸ ਕਰਕੇ ਅੱਜ ਤੱਕ ਸ੍ਰੀ ਦਮਦਮਾ ਸਾਹਿਬ ਜਿਹੜਾ ਗੁਰਦੁਆਰਾ ਬੇਰ ਸਾਹਿਬ ਛਾਉਣੀ ਨਿਹੰਗ ਸਿੰਘਾਂ ਯਾਦਗਾਰ ਬਾਬਾ ਦੀਪ ਸਿੰਘ ਜੀ ਸ਼ਹੀਦ, ਉੱਥੇ ਜਿਹੜੇ ਹੈ ਹਰ ਸਾਲ ਦੀ ਤਰ੍ਹਾਂ ਜਿਹੜਾ ਮਾਲਵਾ ਗੱਤਕਾ ਮੁਕਾਬਲੇ ਜਿਹੜੇ ਹੈ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਕਰਵਾਏ ਜਾ ਰਹੇ ਨੇ ਤੇ ਬਹੁਤ ਹੀ ਜ਼ਿਆਦਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਜਿਹੜਾ ਐਤਕੀ ਵਿਸਾਖੀ ਹੈ, ਬਹੁਤ ਗੁਰੂ ਸਾਹਿਬ ਦੀ ਕਿਰਪਾ ਹੈ ਤੇ ਬਹੁਤ ਜ਼ਿਆਦਾ ਭਰੀ ਹੋਈ ਹੈ। ਖਾਲਸੇ ਦਾ ਸਿਰਜਣਾ ਦਿਵਸ ਬਹੁਤ ਉਤਸ਼ਾਹ ਸੰਗਤ ਦੇ ਵਿੱਚ ਤੇ ਉਵੇਂ ਹੀ ਜਿਹੜੇ ਹੈ ਗੱਤਕਾ ਮੁਕਾਬਲੇ ਹਰ ਸਾਲ ਜਿੱਥੇ ਆਪਾਂ ਹੋਲੇ ਮਹੱਲੇ ਤੇ ਦਰਸ਼ਨ ਕਰਦੇ ਹਾਂ, ਉਵੇਂ ਹੀ ਤੁਸੀਂ ਇੱਥੇ ਵੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਗੱਤਕੇ ਦੇ ਜੌਹਰ ਆਪ ਜੀ ਦੇਖ ਰਹੇ ਹੋ।
ਕਿੰਨੀਆਂ ਕੁ ਟੀਮਾਂ ਆਉਂਦੀਆਂ? ਬੜਾ ਉਤਸ਼ਾਹ ਸੰਗਤਾਂ 'ਚ ਦੇਖਣ ਨੂੰ ਮਿਲ ਰਿਹਾ, ਨਿਹੰਗ ਸਿੰਘ ਬੜੇ ਸਜੇ ਬਾਣਿਆਂ ਵਿੱਚ ਨਜ਼ਰ ਆ ਰਹੇ ਨੇ ਅੱਜ।
ਜਿਹੜੀਆਂ ਪੱਚੀ ਟੀਮਾਂ ਨੇ ਤੇ ਹੋਰ ਵੀ ਆਪਣੇ ਦਲਾਂ ਪੰਥਾਂ ਦੀਆਂ ਟੀਮਾਂ ਆ ਜਾਂਦੀਆਂ ਨੇ, ਉਹ ਵੀ ਆਪਣਾ ਆਪਣਾ ਇੱਥੇ ਆ ਕੇ ਜੌਹਰ ਦਿਖਾਉਂਦੀਆਂ ਨੇ। ਖਾਲਸੇ ਦਾ ਅੱਜ ਜਨਮ ਦਿਹਾੜਾ ਹੈ, ਖਾਲਸੇ ਦਾ ਸਿਰਜਣਾ ਦਿਵਸ ਹੈ ਤੇ ਉਹਦੀ ਜਿਹੜੀ ਜਿਵੇਂ ਵਿਆਹ ਦੀ ਖੁਸ਼ੀ ਹੁੰਦੀ ਹੈ, ਉਹਦੇ ਤੋਂ ਵੀ ਜ਼ਿਆਦਾ ਖੁਸ਼ੀ ਹੈ ਖਾਲਸਾ ਪੰਥ ਬੁੱਢਾ ਦਲ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ। ਹੁਣੇ ਹੀ ਤੁਸੀਂ ਇੱਥੇ ਆ ਕੇ ਗਏ ਨੇ ਬਾਬਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਨਾਲ ਹੀ ਆਪਣੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਜੀ ਧਾਮੀ ਜੀ, ਬਾਬਾ ਮੇਜਰ ਸਿੰਘ ਜੀ ਸੋਢੀ ਜੀ, ਦਸ਼ਮੇਸ਼ ਤਰਨਾ ਦਲ ਬਾਬਾ ਬਲਦੇਵ ਸਿੰਘ ਵੱਲਾ ਜੀ, ਸਾਰੇ ਹੀ ਤਰਨੇ ਦਲਾਂ ਦੇ ਮੁਖੀ ਸਾਹਿਬਾਨ ਆਪਣੀ ਆਪਣੀ ਹਾਜ਼ਰੀਆਂ ਲਵਾ ਰਹੇ ਨੇ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਆਪਾਂ ਜਿੱਥੇ ਸ਼ਸਤਰਾਂ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਜਿਹੜਾ ਖਾਲਸਾ ਪੰਥ ਦੀ ਸਾਜਨਾ ਕੀਤੀ, ਸਤਾਰਾਂ ਸੌ ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾਉਣਾ ਕੀਤਾ ਸੀ ਤੇ ਉਹ ਜਿਹੜੇ ਜੰਗਜੂ ਕਰਤੱਵ ਖਾਲਸੇ ਨੂੰ ਬਖਸ਼ਿਸ਼ ਕੀਤੇ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇ ਅੰਗ, ਅਸ ਕਿਰਪਾਨ ਖੰਡੋ ਖੜਗ ਤੁਗਤ ਔਰ ਅਰ ਤੀਰ, ਸਹਿਬ ਸਰੋਈ ਸਹਿਥੀ ਯਹੀ ਹਮਾਰੇ ਪੀਰ। ਤੀਰ ਤੁਹੀ ਸਹਿਥੀ ਤੁਹੀ ਤੁਹੀ ਤਵਰ ਤਰਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ ਆਜ ਤੁਹੀ ਜਗ ਵੀਰ। ਸੋ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭ ਕੇ ਰੱਖਿਆ, ਜੰਗਜੂ ਕਰਤੱਵ ਜਿਹੜੇ ਆਪ ਜੀ ਗੱਤਕੇ ਦੇ ਜੌਹਰ ਦੇਖ ਰਹੇ ਹੋ, ਉਵੇਂ ਹੀ ਕੱਲ੍ਹ ਨੂੰ ਵਿਸ਼ਾਲ ਮਹੱਲਾ ਜਿਹੜਾ ਬੁੱਢਾ ਦਲ ਦੇ ਹੈੱਡਕੁਆਟਰ ਗੁਰਦੁਆਰਾ ਬੇਰ ਸਾਹਿਬ ਛਾਉਣੀ ਬੁੱਢਾ ਦਲ ਪੰਜਵਾਂ ਤਖਤ ਤੋਂ ਆਰੰਭ ਹੋਣਾ ਜਿਹੜਾ, ਤੇ ਜਾ ਕੇ ਜਿੱਥੇ ਸਟੇਡੀਅਮ ਦੇ ਵਿੱਚ ਬਹੁਤ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਘੋੜਸਵਾਰੀ ਦੇ ਜੌਹਰ, ਦੋ ਦੋ ਚਾਰ ਚਾਰ ਛੇ ਛੇ ਅੱਠ ਅੱਠ ਘੋੜਿਆਂ ਦੇ ਸਿੰਘਾਂ ਨੇ ਖੜੇ ਹੋ ਕੇ ਲੰਮੇ ਪੈ ਕੇ ਜਿਹੜੇ ਜੰਗਜੂ ਕਰਤੱਵ ਦਿਖਾਉਣੇ ਨੇ। ਉੱਥੇ ਹੀ ਜਿਹੜੇ ਨੇ ਤਿੰਨੇ ਦਿਨ ਧਾਰਮਿਕ ਦੀਵਾਨ ਸਜਾਏ ਜਾ ਰਹੇ ਨੇ। ਉੱਥੇ ਜਿਹੜੇ ਹੈ ਗੁਰੂ ਦਾ ਅੰਮ੍ਰਿਤ ਸੰਚਾਰ ਵੀ ਜਿਹੜਾ ਬੁੱਢਾ ਦਲ ਵੱਲੋਂ ਕੀਤਾ ਜਾ ਰਿਹਾ। ਅੱਜ ਵੀ ਤਕਰੀਬਨ ਸਾਢੇ ਤਿੰਨ ਸੌ ਪ੍ਰਾਣੀਆਂ ਨੇ ਜਿਹੜਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ ਨੇ। ਕੱਲ੍ਹ ਵੀ ਅੰਮ੍ਰਿਤ ਸੰਚਾਰ ਕੀਤਾ ਗਿਆ, ਕੱਲ੍ਹ ਨੂੰ ਫਿਰ ਅੰਮ੍ਰਿਤ ਸੰਚਾਰ ਕੀਤਾ ਜਾਣਾ ਬੁੱਢਾ ਦਲ ਵੱਲੋਂ। ਉੱਥੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਲਾਇਸੈਂਸ ਨੇ ਹਰ ਸਾਲ ਜਿਹੜੇ ਰੀਨਿਊ ਕੀਤੇ ਜਾਂਦੇ ਨੇ, ਉਵੇਂ ਨਵੇਂ ਵੀ ਬਣਾਏ ਜਾ ਰਹੇ ਨੇ ਜਿਹੜੇ ਅੰਮ੍ਰਿਤਧਾਰੀ ਹੋ ਰਹੇ ਨੇ। ਤੇ ਮੈਂ ਬੇਨਤੀ ਕਰਦਾ ਗੁਰੂ ਸਾਹਿਬ ਦੇ ਉਹ ਬਚਨ ਜਿਹੜੇ ਗੁਰੂ ਸਾਹਿਬ ਦੇ ਚਮਕੌਰ ਸਾਹਿਬ ਵਿਖੇ ਪੂਰੇ ਕੀਤੇ ਉਹਨਾਂ ਨੇ, ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਪੀਓ ਪਹਲ ਖੰਡੇ ਧਾਰ ਹੋਵੈ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ। ਆਪ ਜੀ ਰੰਗ ਬਰੰਗੇ ਜਿਹੜੇ ਰੰਗ ਦੇਖ ਰਹੇ ਹੋ ਅੱਜ ਜਿਹੜੇ ਵਿਸਾਖੀ ਦੇ ਤਿਉਹਾਰ ਤੇ ਖਾਲਸੇ ਪੰਥ ਦੇ ਸਿਰਜਣਾ ਦਿਵਸ ਤੇ ਮੈਂ ਪੀਟੀਸੀ ਚੈਨਲ ਦੇ ਰਾਹੀਂ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਫੇਰ ਦੁਬਾਰਾ ਮਨੀਸ਼ ਜੀ ਬਹੁਤ ਬਹੁਤ ਵਧਾਈ ਦਿੰਦਾ।
ਕੱਲ੍ਹ ਦੀਆਂ ਤਿਆਰੀਆਂ ਫਿਰ ਮੁਹੱਲੇ ਦੀਆਂ ਬਾਬਾ ਜੀ ਪੂਰੀਆਂ ਨੇ, ਵੱਖਰਾ ਰੰਗ ਆ ਜਿਹੜਾ ਦੇਖਣ ਨੂੰ ਮਿਲਦਾ, ਜਿੱਥੇ ਨਿਹੰਗ ਸਿੰਘ ਸਜੇ ਹੁੰਦੇ ਆ, ਘੋੜੇ ਵੀ ਵਿਆਹ ਵਾਂਗੂ ਸਜੇ ਹੁੰਦੇ ਆ ਬਹੁਤ ਜ਼ਿਆਦਾ।
ਪੂਰੇ ਜੰਗੀ ਪੱਧਰ ਤੇ ਪੂਰੇ ਉਵੇਂ ਹੀ ਐ ਸਜਾ ਕੇ ਵਿਆਹਾਂ ਦੀ ਤਰ੍ਹਾਂ ਕਿ ਐ ਚਾਅ ਚੜਿਆ ਹੁੰਦਾ, ਸ਼ਹੀਦੀ ਦੇਗਾਂ ਛਕਾ ਕੇ ਸਿੰਘ ਪੂਰੇ ਤਿਆਰ ਬਰ ਤਿਆਰ ਹੋ ਕੇ ਤੇ ਜਿਹੜੇ ਘੋੜੀ ਜਿਹੜੇ ਘੋੜਿਆਂ ਤੇ ਤੇ ਆਪਣੇ ਪੈਦਲ ਜਿਹੜੀਆਂ ਫੌਜਾਂ ਨੇ ਉਹ ਤਿਆਰ ਬਰ ਤਿਆਰ ਹੋ ਕੇ ਜਿਹੜੇ ਰਾਖੀਆਂ ਤੇ ਕਾਠੀਆਂ ਕੱਸ ਕੇ ਨਗਾਰੇ ਦੀ ਚੋਭ ਤੇ ਮਹੱਲੇ ਚੜ੍ਹਦੇ ਨੇ, ਅਰਦਾਸੇ ਸੋਧ ਕੇ ਤੇ ਸਾਰੇ ਪੂਰੀਆਂ ਤਿਆਰੀਆਂ ਨੇ ਚੜ੍ਹਦੀ ਕਲਾ ਦੇ ਨਾਲ ਮਹੱਲੇ ਜਿਹੜੇ ਖੇਡੇ ਜਾਣੇ ਨੇ।
ਸੰਗਤਾਂ ਨੂੰ ਦਿੰਦੇ ਹੋ ਸੱਦਾ ਵੱਡੀ ਤਾਦਾਦ ਵਿੱਚ, ਜਿਵੇਂ ਪਹਿਲਾਂ ਪੁੱਜਦੇ ਨੇ ਦੇਸ਼ ਵਿਦੇਸ਼ ਤੋਂ ਵੀ, ਵਿਦੇਸ਼ਾਂ ਦੇ ਵੀ ਕਈ ਵਾਰ ਮੁਹੱਲਾ ਦੇਖਣ ਆਉਂਦੇ ਨੇ ਲੋਕ।
ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੇ ਇੱਥੇ ਆਏ ਹੋਏ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ, ਤੇ ਜਿਹੜੇ ਨਹੀਂ ਵੀ ਆਏ, ਉਹ ਤੁਸੀਂ ਪੀਟੀਸੀ ਚੈਨਲ ਦੇ ਰਾਹੀਂ ਵੀ ਸੰਗਤ ਨੂੰ ਦਰਸ਼ਨ ਕਰਵਾ ਰਹੇ ਹੋ ਦੇਸ਼ ਵਿਦੇਸ਼ਾਂ ਦੇ ਵਿੱਚ। ਸਾਰਿਆਂ ਨੂੰ ਬੇਨਤੀ ਹੈ, ਆਓ ਜਿਹੜੇ ਇੱਥੇ ਪਹੁੰਚ ਸਕਦੇ ਆ। ਬਹੁਤ ਜ਼ਿਆਦੀਆਂ ਸੰਗਤਾਂ ਦੇ ਵਿੱਚ ਉਤਸ਼ਾਹ ਹੁੰਦਾ ਨਿਹੰਗ ਸਿੰਘਾਂ ਦਾ ਜਿਹੜਾ ਇਹ ਜੰਗੀ ਕਰਤੱਵ ਦੇਖਣ ਵਾਸਤੇ, ਘੋੜਸਵਾਰੀ ਦੇ ਜੌਹਰ ਦੇਖਣ ਵਾਸਤੇ, ਤੇ ਜਿਹੜੇ ਆ ਆਪਾਂ ਕੱਲ੍ਹ ਨੂੰ ਉਹ ਜੌਹਰ ਦਿਖਾਉਣੇ ਨੇ। ਤੇ ਨਾਲ ਹੀ ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਵਧਾਈਆਂ ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀਆਂ।
ਬਿਲਕੁਲ, ਇਹ ਸਨ ਬਾਬਾ ਬਲਵੀਰ ਸਿੰਘ ਜੀ, ਜਿਨ੍ਹਾਂ ਨੇ ਸੰਗਤਾਂ ਨੂੰ ਚੌਦਾਂ ਅਪ੍ਰੈਲ ਨੂੰ ਕੱਢੇ ਜਾਣ ਵਾਲੇ ਮੁਹੱਲੇ ਵਿੱਚ ਹੁੰਮ ਹੁਮਾ ਕੇ ਪੁੱਜਣ ਦਾ ਸੱਦਾ ਦਿੱਤਾ ਹੈ। ਮਨੀਸ਼ ਗਰਗ, PTC News, ਦਮਦਮਾ ਸਾਹਿਬ, ਬਠਿੰਡਾ।